ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ ਤੇ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਡਿਜ਼ਾਈਨ ਨੂੰ ਤੁਸੀਂ ਲੇਡੀਜ਼ koti ਤੇ, ਜੈਂਟਸ koti ਤੇ ਕਿਤੇ ਵੀ ਬਣਾ ਸਕਦੇ ਜੋ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਬਹੁਤ ਆਸਾਨੀ ਦੇ ਨਾਲ ਬਣ ਜਾਂਦਾ ਹੈ। ਚਾਰ ਸਿਲਾਈਆਂ ਦਾ ਡਿਜ਼ਾਈਨ ਹੈ ਤੇ ਚਾਰ ਸਿਲਾਈਆਂ ਦੇ ਵਿੱਚ ਅਸੀਂ ਬਣਾ ਕੇ ਇਹਨੂੰ ਕੰਪਲੀਟ ਕਰ ਲਾਂਗੇ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਸੱਤ ਸੱਤ ਦੇ ਹਿਸਾਬ ਨਾਲ ਕੁੰਡੇ ਪੈਣੇ ਨੇ। ਸੱਤ ਸੱਤ ਦੇ ਹਿਸਾਬ ਨਾਲ ਕੁੰਡੇ ਪਾ ਕੇ ਚਾਰ ਕੁੰਡੇ ਵਾਧੂ ਪਾ ਲਾਂਗੇ। ਪੰਜ ਕੁੰਡਿਆਂ ਦਾ ਵੈਸੇ ਡਿਜ਼ਾਈਨ ਆ, ਦੋ ਕੁੰਡੇ ਜਿਹੜੇ ਡਿਜ਼ਾਈਨ ਨੂੰ ਗੈਪ ਪਾਉਣ ਵਾਸਤੇ ਆ। ਇਹ ਤੁਸੀਂ ਦੋ ਕੁੰਡਿਆਂ ਤੋਂ ਵੱਧ ਵੀ ਪਾ ਸਕਦੇ ਜੇ ਤੇ ਦੋ ਵੀ ਪਾ ਸਕਦੇ ਜੇ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਜੇ ਤੁਸੀਂ ਇਸ ਨੂੰ ਉਲਟੀ ਸਾਈਡ ਤੋਂ ਉਲਟਾ ਬਣਾਉਣਾ ਚਾਹੁੰਦੇ ਜੇ ਤੇ ਉਲਟਾ ਵੀ ਬਣਾ ਕੇ ਤਿਆਰ ਕਰ ਸਕਦੇ ਜੇ, ਤੇ ਜੇ ਤੁਸੀਂ ਉਲਟੀ ਸਿੱਧੀ ਸਾਈਡ ਤੋਂ ਉਲਟੇ ਤੇ ਉਲਟਾ ਤੇ ਸਿੱਧੇ ਤੇ ਸਿੱਧਾ ਬਣਾਉਣਾ ਚਾਹੁੰਦੇ ਜੋ ਤੇ ਇਸ ਤਰੀਕੇ ਦੇ ਨਾਲ ਵੀ ਬਣਾ ਸਕਦੇ ਜੇ। ਤੇ ਹੁਣ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਾਂਗੇ। ਮੈਂ ਇੱਥੇ ਸੱਤ ਸੱਤ ਦੇ ਹਿਸਾਬ ਨਾਲ ਚੌਦਾਂ ਕੁੰਡੇ ਪਾ ਕੇ, ਚਾਰ ਕੁੰਡੇ ਵਾਧੂ ਪਾ ਕੇ ਅਠਾਰਾਂ ਕੁੰਡੇ ਪਾਏ ਹੋਏ ਨੇ। ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਾ ਹੈ, ਤੇ ਤੁਸੀਂ ਸਾਡੀ ਵੀਡੀਓ ਕਿੱਥੋਂ ਦੇਖਦੇ ਹੋ ਕਮੈਂਟ ਕਰਕੇ ਜ਼ਰੂਰ ਦੱਸਣਾ। ਹੁਣ ਡਿਜ਼ਾਈਨ ਦੀ ਪਹਿਲੀ ਸਿਲਾਈ ਹੈ, ਸਿੱਧੇ ਪਾਸਿਓਂ ਪਹਿਲਾ ਕੁੰਡਾ ਉਤਾਰ ਲਵਾਂਗੇ। ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਆਪਾਂ ਉਲਟੇ ਬਣਾਉਣੇ ਆ। ਬਿਲਕੁਲ ਅਲੱਗ ਡਿਜ਼ਾਈਨ ਆ, ਬਹੁਤ ਹੀ ਸੋਹਣਾ ਬਣੇਗਾ। ਦੋ ਕੁੰਡੇ ਉਲਟੇ ਬਣਾ ਲਏ ਨੇ, ਧਾਗਾ ਪਿੱਛੇ ਕਰ ਲਾਂਗੇ ਤੇ ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਹੁਣ ਆਪਾਂ ਕੀ ਕਰਨਾ ਹੈ, ਇਹ ਦੋ ਕੁੰਡੇ ਜਿਹੜੇ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਉਤਾਰ ਲੈਣਾ, ਇਸ ਤਰ੍ਹਾਂ ਕਰਕੇ, ਫਿਰ ਫਿਰ ਇਹਨੂੰ ਇੱਧਰ ਨੂੰ ਪਾ ਲੈਣਾ ਆਪਾਂ ਤੇ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਾਵਾਂਗੇ। ਜਿਹੜਾ ਸਾਡਾ ਸੈਂਟਰ ਵਾਲਾ ਕੁੰਡਾ ਆ ਉਹ ਫਰੰਟ ਤੇ ਆਉਣਾ ਚਾਹੀਦਾ ਹੈ। ਇਹ ਵੇਖੋ, ਇੱਕ ਵਿੱਚ ਵਲ ਪਾ ਦਾਂਗੇ ਤੇ ਇੱਕ ਵਾਰ ਦੁਬਾਰਾ ਆਪਾਂ ਇਸ ਨੂੰ ਬੁਣ ਦਾਂਗੇ। ਇਸ ਤਰ੍ਹਾਂ ਕਰਕੇ ਸਾਡੇ ਤਿੰਨ ਤੋਂ ਤਿੰਨ ਕੁੰਡੇ ਹੋ ਗਏ। ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ। ਇਹੀ ਸੱਤ ਕੁੰਡੇ ਆਪਾਂ ਰਿਪੀਟ ਕਰਨੇ ਆ। ਦੋ ਕੁੰਡੇ ਪਹਿਲਾਂ ਉਲਟੇ ਬਣਾਏ ਆ, ਫਿਰ ਇੱਕ ਸਿੱਧਾ, ਫਿਰ ਤਿੰਨ ਕੁੰਡਿਆਂ ਤੋਂ ਤਿੰਨ ਕੀਤੇ ਆ, ਫਿਰ ਇੱਕ ਸਿੱਧਾ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾ ਲਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾ ਲੈਣਾ ਹੈ। ਫਿਰ ਵੇਖੋ, ਇਹ ਸੈਂਟਰ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਫਰੰਟ ਤੇ ਲਿਆਉਣਾ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਉਤਾਰ ਲੈਣਾ ਹੈ ਤੇ ਫਿਰ ਆਪਾਂ ਇੱਧਰਲੀ ਸਾਈਡ ਨੂੰ ਪਾ ਕੇ ਤੇ ਬੈਕ ਲੂਪ ਦੇ ਨਾਲ ਤਿੰਨ ਤੋਂ ਤਿੰਨ ਕੁੰਡੇ ਬਣਾ ਦੇਣੇ। ਇੱਕ ਵਾਰੀ ਪਹਿਲੋਂ ਬੁਣ ਲਿਆ, ਫਿਰ ਵਿੱਚ ਇਸ ਤਰ੍ਹਾਂ ਜਾਲੀ ਪਾ ਲਾਂਗੇ ਤੇ ਇੱਕ ਵਾਰ ਆਪਾਂ ਦੁਬਾਰਾ ਬੁਣ ਲਾਂਗੇ। ਇਸ ਤਰ੍ਹਾਂ ਤਿੰਨ ਤੋਂ ਤਿੰਨ ਕੁੰਡੇ ਆਪਾਂ ਬਹੁਤ ਸਾਰੇ ਡਿਜ਼ਾਈਨਾਂ ਦੇ ਵਿੱਚ ਬਣਾਉਂਦੇ ਆ। ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ ਤੇ ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਸਿੱਧਾ ਬਣਾਵਾਂਗੇ। ਪਰ ਇਹ ਵਾਲਾ ਡਿਜ਼ਾਈਨ ਜਿਹੜਾ ਬਿਲਕੁਲ ਡਿਫਰੈਂਟ ਆ।
ਹੁਣ ਜੇ ਤੇ ਤੁਸੀਂ ਉਲਟੇ ਤੇ ਪੂਰੀ ਉਲਟੀ ਸਿਲਾਈ ਬਣਾਉਣੀ ਚਾਹੁੰਦੇ ਜੇ ਤੇ ਇਸ ਤਰ੍ਹਾਂ ਵੀ ਬਣਾ ਸਕਦੇ ਜੇ, ਮੈਂ ਪਰ ਇੱਥੇ ਇਸ ਤਰ੍ਹਾਂ ਨਹੀਂ ਬਣਾਵਾਂਗੀ। ਆਪਾਂ ਪਹਿਲਾਂ ਕੁੰਡਾ ਉਤਾਰ ਲੈਣਾ ਹੈ, ਫਿਰ ਧਾਗਾ ਪਿੱਛੇ ਕਰ ਲਾਂਗੇ। ਦੋ ਕੁੰਡੇ ਜਿਹੜੇ ਉਧਰੋਂ ਉਲਟੇ ਬਣਾਏ ਸੀ, ਇੱਧਰੋਂ ਆਪਾਂ ਸਿੱਧੇ ਬਣਾਵਾਂਗੇ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਪੰਜ ਕੁੰਡੇ ਉਲਟੇ ਬਣਾ ਲਾਂਗੇ। ਪੰਜ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ, ਧਾਗਾ ਪਿੱਛੇ ਕਰ ਲੈਣਾ, ਦੋ ਕੁੰਡੇ ਸਿੱਧੇ ਬਣਾ ਲੈਣੇ। ਫਿਰ ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ, ਜਿਹੜੇ ਉਧਰੋਂ ਸਿੱਧੇ ਬਣਾਏ ਸੀ ਇੱਧਰੋਂ ਆਪਾਂ ਹੁਣ ਉਲਟੇ ਬਣਾਵਾਂਗੇ। ਤੇ ਲਾਸਟ ਤੇ ਦੋ ਕੁੰਡੇ ਸਾਡੇ ਸਿੱਧੇ ਬਣ ਜਾਣਗੇ ਤੇ ਐਗਜ਼ਿਸਟ ਜਿਹੜਾ ਉਹ ਉਲਟਾ ਬਣ ਜਾਏਗਾ। ਦੋ ਸਿਲਾਈਆਂ ਬਣ ਗਈਆਂ। ਹੁਣ ਆ ਗਈਆਂ ਤੀਸਰੀ ਸਿਲਾਈ ਤੇ। ਤੀਸਰੀ ਸਿਲਾਈ ਦੇ ਡਿਜ਼ਾਈਨ ਨੂੰ ਤੁਸੀਂ ਧਿਆਨ ਨਾਲ ਵੇਖਣਾ ਹੈ। ਪਹਿਲਾ ਕੁੰਡਾ ਉਤਾਰ ਲਿਆ, ਐਗਜ਼ਿਟ ਜਿਹੜਾ ਉਹਨੂੰ ਵੈਸੇ ਕਰ ਲਿਆ, ਫਿਰ ਦੋ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਦੋ ਕੁੰਡੇ ਉਲਟੇ ਬਣਾ ਲਏ। ਹੁਣ ਧਾਗਾ ਪਿੱਛੇ ਕਰਾਂਗੇ। ਹੁਣ ਕੀ ਕਰਨਾ, ਇਹ ਵਾਲਾ ਕੁੰਡਾ ਜਿਹੜਾ ਇਹਦੇ ਆਪਾਂ ਇੱਥੋਂ ਇੱਕ ਤੇ ਦੋ ਥੱਲੇ ਵਾਲੇ ਹੋਲ ਚੋਂ ਆਪਾਂ ਇੱਕ ਇਸ ਤਰ੍ਹਾਂ ਕਰਕੇ ਲੂਪ ਲੈ ਲੈਣਾ। ਥੱਲੇ ਵਾਲੇ ਹੋਲ ਚੋਂ ਲੂਪ ਲੈ ਲਿਆ, ਫਿਰ ਇਹ ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਦਿਆਂਗੇ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ। ਫਿਰ ਵੇਖੋ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਇੱਧਰ ਵੀ ਆਪਾਂ ਥੱਲੇ ਵਾਲੇ ਹੋਲ ਤੋਂ ਇੱਕ ਕੁੰਡਾ ਲਿਆ ਸੀ, ਹੁਣ ਇੱਧਰ ਵੀ ਆਪਾਂ ਇੱਥੋਂ ਇੱਥੋਂ ਜਿਹੜਾ ਇੱਕ ਆਪਾਂ ਲੂਪ ਲੈ ਲੈਣਾ। ਜਿਹੜੇ ਆਪਾਂ ਕੁੰਡੇ ਘਟਾਏ ਨੇ ਉਹ ਨਾਲ ਹੀ ਸਾਡੇ ਪੂਰੇ ਹੋ ਗਏ। ਹੁਣ ਧਾਗਾ ਆਪਣੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਇੱਥੇ ਫਿਰ ਵੇਖੋ ਇੱਕ ਤੇ ਦੋ, ਇਹ ਦੂਸਰੇ ਹੋਲ ਚੋਂ ਲੂਪ ਲੈ ਲਾਂਗੇ। ਇਹ ਜਿਹੜੇ ਦੋ ਕੁੰਡੇ ਇਹਨਾਂ ਨੂੰ ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰ ਦੇਣਾ ਹੈ, ਫਿਰ ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਪਹਿਲਾਂ ਕਰਾਂਗੇ, ਫਿਰ ਇੱਥੇ ਆਹ ਵਾਲੇ ਹੋਲ ਚੋਂ ਆਪਾਂ ਲੂਪ ਲੈ ਲੈਣਾ ਹੈ। ਇੱਕ ਜਿਹੜਾ ਕੁੰਡਾ ਘਟਾਇਆ ਉਹ ਇੱਥੇ ਸਾਡਾ ਪੂਰਾ ਹੋ ਜਾਏਗਾ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾ ਲਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ। ਤਿੰਨ ਸਿਲਾਈਆਂ ਬਣ ਗਈਆਂ। ਹੁਣ ਚੌਥੀ ਸਿਲਾਈ, ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾ ਲਾਂਗੇ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਪੰਜ ਕੁੰਡੇ ਉਲਟੇ, ਇੱਕ ਦੋ ਤਿੰਨ ਚਾਰ ਤੇ ਪੰਜ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ।
ਜੇ ਉਲਟੀ ਸਿਲਾਈ ਤੋਂ ਤੁਸੀਂ ਪੂਰੀ ਉਲਟੀ ਬਣਾਉਣੀ ਚਾਹੁੰਦੇ ਜੇ ਤੇ ਉਲਟੀ ਵੀ ਬਣਾ ਸਕਦੇ ਜੇ। ਉਲਟੀ ਬਣਾਇਆ ਹੋਇਆ ਡਿਜ਼ਾਈਨ ਜਿਹੜਾ ਬਹੁਤ ਸੋਹਣਾ ਲੱਗੇਗਾ, ਬਸ ਤੁਹਾਡੇ ਲਈ ਥੋੜ੍ਹਾ ਸੌਖਾ ਹੋ ਜਾਏਗਾ। ਬੇਸ਼ੱਕ ਤੁਸੀਂ ਉਲਟੀ ਵੀ ਬਣਾ ਸਕਦੇ ਹੋ ਤੇ ਇਸ ਤਰ੍ਹਾਂ ਵੀ ਬਣਾ ਸਕਦੇ ਜੇ, ਉਲਟੇ ਤੇ ਉਲਟਾ ਤੇ ਸਿੱਧੇ ਤੇ ਸਿੱਧਾ। ਇਹ ਚਾਰ ਸਿਲਾਈਆਂ ਸਾਡੀਆਂ ਬਣ ਗਈਆਂ ਨੇ। ਚਾਰ ਸਿਲਾਈਆਂ ਇਹੀ ਬਾਰ-ਬਾਰ ਅਸੀਂ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਅੱਗੇ ਤੋਂ ਅੱਗੇ ਇਸ ਤਰ੍ਹਾਂ ਬਣਦਾ ਜਾਣਾ ਹੈ। ਅੱਗੇ ਤੋਂ ਅੱਗੇ ਜਦੋਂ ਆਪਾਂ ਬਣਾਉਂਦੇ ਜਾਣਾ ਹੈ ਤੇ ਡਿਜ਼ਾਈਨ ਜਿਹੜਾ ਇਸ ਤਰੀਕੇ ਦੇ ਨਾਲ ਬਣਦਾ ਜਾਣਾ ਹੈ, ਬਹੁਤ ਹੀ ਪਿਆਰਾ ਲੱਗਦਾ ਹੈ। ਤੇ ਕਿਸੇ ਵੀ ਕਲਰ ਤੇ ਤੁਸੀਂ ਇਸ ਨੂੰ ਬਣਾ ਸਕਦੇ ਜੇ, ਬਲੈਕ ਤੇ ਬਣਾਓਗੇ, ਵਾਈਟ ਤੇ ਬਣਾਓਗੇ, ਗ੍ਰੀਨ, ਯੈਲੋ, ਹਰ ਇੱਕ ਰੰਗ ਤੇ ਬਹੁਤ ਹੀ ਸੋਹਣਾ ਲੱਗੇਗਾ। ਅੱਗੇ ਤੋਂ ਅੱਗੇ ਜਦੋਂ ਬਣਾਵਾਂਗੇ ਤੇ ਇਸ ਤਰ੍ਹਾਂ ਲੱਗੇਗਾ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।